ਅਸਲਾਮੁ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਜਿਹੜੀ ਅੱਜ ਦੀ ਵੀਡੀਓ ਹੈ ਉਹ ਅੱਜ ਇੱਕ ਡਾਕੂਮੈਂਟਰੀ ਤੌਰ ਤੇ ਬਣਾਈ ਹੈ, ਜਿਹਦੇ ਵਿੱਚ ਸੰਤ ਸਿੰਘ ਮਸਕੀਨ ਜੀ ਤੇ ਰਜਨੀਸ਼ ਓਸ਼ੋ ਜੈਸੇ ਦੋ ਵੱਡੇ ਗਿਆਨੀਆਂ ਦੇ ਬਾਰੇ ਦੱਸਿਆ ਗਿਆ ਵੈ ਤੇ ਬਹੁਤ ਹੀ ਵਧੀਆ ਵੀਡੀਓ ਆ। ਖੈਰ, ਆਪਾਂ ਪਹਿਲਾਂ ਚੱਲ ਕੇ ਦੇਖ ਲੈਂਦੇ ਵੀਡੀਓ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸੰਤ ਸਿੰਘ ਜੀ ਮਸਕੀਨ Sikh ਪੰਥ ਦੇ ਮਹਾਨ ਵਿਦਵਾਨ ਸਨ। ਉਹਨਾਂ ਦੇ ਜੀਵਨ ਵਿੱਚ ਅਨੇਕਾਂ ਹੀ ਘਟਨਾਵਾਂ ਘਟੀਆਂ ਅਤੇ ਉਹ ਆਪਣੇ ਕਥਾ ਦੇ ਦੌਰਾਨ ਸੰਸਾਰ ਦੇ ਵੱਖ-ਵੱਖ ਦੇਸ਼ਾਂ ਅਤੇ ਪ੍ਰਦੇਸ਼ਾਂ ਦੇ ਵਿੱਚ ਜਾਂਦੇ ਰਹਿੰਦੇ ਸਨ। ਉਹ ਆਪਣੇ ਜੀਵਨ ਵਿੱਚ ਅਨੇਕਾਂ ਵਿਦਵਾਨਾਂ ਅਤੇ ਮਹਾਨ ਵਿਅਕਤੀਆਂ ਨਾਲ ਮਿਲੇ। ਅੱਜ ਅਸੀਂ ਉਸ ਮਹਾਨ ਵਿਦਵਾਨ, ਫਿਲਾਸਫਰ ਅਤੇ ਸੰਸਾਰ ਨੂੰ ਅਲੱਗ ਰੂਪ ਵਿੱਚ ਦਿਸ਼ਾ ਦੇਣ ਵਾਲੇ ਪੁਰਖ ਦੀ ਸੰਤ ਸਿੰਘ ਜੀ ਮਸਕੀਨ ਦੇ ਨਾਲ ਹੋਈ ਵਿਲੱਖਣ ਮੁਲਾਕਾਤ ਬਾਰੇ ਗੱਲ ਕਰਾਂਗੇ। ਇੱਕ ਅਜਿਹਾ ਵਿਦਵਾਨ ਜਿਨ੍ਹਾਂ ਦੇ ਡਰ ਨਾਲ ਅਮਰੀਕਾ ਦੇਸ਼ ਤੱਕ ਵੀ ਹਿੱਲ ਗਿਆ ਸੀ, ਕਿਉਂਕਿ ਉਹਨਾਂ ਦੇ ਬਚਨ ਸੁਣ ਕੇ ਪੂਰਾ ਅਮਰੀਕਨ ਵਾਸੀ ਉਹਨਾਂ ਦੇ ਪ੍ਰਵਚਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਅਨੁਸਾਰ ਜੀਵਨ ਜਿਉਣ ਲੱਗ ਗਏ ਸਨ ਅਤੇ ਪਰਮਾਤਮਾ ਦੇ ਖੋਜ ਵਿੱਚ ਲੱਗ ਗਏ ਸਨ। ਉਹਨਾਂ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਕਾਰਨ ਅਮਰੀਕਾ ਦੇ ਕਮਿਊਨ ਨੇ ਉਹਨਾਂ ਨੂੰ ਥਿਲੀਅਮ ਨਾਮ ਦਾ ਜ਼ਹਿਰ ਵੀ ਦੇ ਦਿੱਤਾ ਸੀ। ਉਹ ਮਹਾਨ ਅਤੇ ਅਦਭੁਤ ਪੁਰਸ਼ ਸਨ। ਉਹਨਾਂ ਦਾ ਨਾਮ ਸੀ ਆਚਾਰਿਆ ਰਜਨੀਸ਼ ਓਸ਼ੋ। ਸੰਤ ਸਿੰਘ ਜੀ ਮਸਕੀਨ ਅਤੇ ਆਚਾਰਿਆ ਰਜਨੀਸ਼ ਓਸ਼ੋ ਜੀ ਦੀ ਮੁਲਾਕਾਤ ਦੀ ਗੱਲ ਹੀ ਹਰ ਵਿਅਕਤੀ ਦੇ ਦਿਲ ਵਿੱਚ ਇੱਕ ਵਿਲੱਖਣ ਦ੍ਰਿਸ਼ ਨੂੰ ਪੇਸ਼ ਕਰਦੀ ਹੈ। ਉਹ ਕਿਹੋ ਜਿਹਾ ਅਲੌਕਿਕ ਸਮਾਂ ਹੋਵੇਗਾ ਜਦੋਂ ਕਿ ਦੋਵੇਂ ਮਹਾਨ ਵਿਅਕਤੀਆਂ ਦਾ ਇੱਕ ਦੂਜੇ ਨਾਲ ਮਿਲਾਪ ਹੋਇਆ ਹੋਵੇਗਾ। ਸਭ ਤੋਂ ਪਹਿਲਾਂ ਅਸੀਂ ਦੋਵੇਂ ਮਹਾਨ ਪੁਰਖਾਂ ਦੇ ਜਨਮ ਅਤੇ ਆਰੰਭਿਕ ਦਿਨਾਂ ਦੇ ਛੋਟੀ ਜਿਹੀ ਝਲਕ ਮਾਰ ਲੈਂਦੇ ਹਾਂ ਅਤੇ ਫਿਰ ਇਹਨਾਂ ਦੇ ਅਦਭੁਤ ਮੇਲ ਦੀ ਗੱਲ ਕਰਾਂਗੇ। Giani sant sing ji maskeen ਜੀ ਦਾ ਜਨਮ ਸੰਨ ਉੱਨੀ ਸੌ ਚੌਂਤੀ ਈਸਵੀ ਨੂੰ ਲੱਕੀ ਮਾਰਵਤ ਜ਼ਿਲ੍ਹੇ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ।
ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਜੀ ਦਾ ਨਾਮ ਰਾਮ ਕੌਰ ਸੀ। ਉਹਨਾਂ ਦੀ ਇੱਕ ਵੱਡੀ ਭੈਣ ਵੀ ਸੀ, ਜਿਨ੍ਹਾਂ ਦਾ ਨਾਮ ਸੁਜਾਨ ਕੌਰ ਸੀ। ਉਹਨਾਂ ਨੇ ਆਪਣੀ ਸਿੱਖਿਆ ਖਾਲਸਾ ਸਕੂਲ ਤੋਂ ਆਰੰਭ ਕੀਤੀ, ਜੋ ਕਿ ਪਾਕਿਸਤਾਨ ਵਿੱਚ ਹੈ, ਅਤੇ ਫਿਰ ਉਹਨਾਂ ਨੇ ਗੌਰਮੈਂਟ ਹਾਈ ਸਕੂਲ ਵਿੱਚ ਆਪਣੀ ਸਿੱਖਿਆ ਨੂੰ ਜਾਰੀ ਰੱਖਿਆ। ਬਚਪਨ ਤੋਂ ਹੀ ਮਸਕੀਨ ਜੀ ਪੜ੍ਹਾਈ ਵਿੱਚ ਬਹੁਤ ਹੀ ਸੂਝਵਾਨ ਸਨ ਅਤੇ ਉਹਨਾਂ ਨੇ ਬਚਪਨ ਵਿੱਚ ਹੀ ਉਰਦੂ, ਫਾਰਸੀ ਭਾਸ਼ਾਵਾਂ ਦੀ ਸਿੱਖਿਆ ਲਈ, ਪਰ ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਵੰਡ ਦੇ ਸਮੇਂ ਆਪ ਜੀ ਨੂੰ ਆਪਣੀ ਪੜ੍ਹਾਈ ਛੱਡ ਕੇ ਪਾਕਿਸਤਾਨ ਤੋਂ ਭਾਰਤ ਵਿੱਚ ਭੇਜ ਦਿੱਤਾ ਗਿਆ। ਇੱਥੇ ਆਪ ਅਲਵਰ, ਜੋ ਕਿ ਰਾਜਸਥਾਨ ਵਿੱਚ ਹੈ, ਉੱਥੇ ਆ ਕੇ ਰਹਿਣ ਲੱਗੇ। ਪਰ ਫਿਰ ਮਸਕੀਨ ਜੀ ਦਾ ਆਪਣੀ ਵਿੱਦਿਆ ਵਿੱਚ ਮਨ ਨਾ ਲੱਗਿਆ ਅਤੇ ਉਹ ਆਪਣੀ ਵਿੱਦਿਆ ਨੂੰ ਜਾਰੀ ਨਾ ਰੱਖ ਸਕੇ। ਇਸ ਤੋਂ ਬਾਅਦ ਆਪ ਜੀ ਨੇ ਕਈ ਕੰਮ ਜਾਂ ਨੌਕਰੀਆਂ ਵੀ ਕੀਤੀਆਂ, ਪਰ ਆਪ ਜੀ ਦਾ ਕਿਸੇ ਵੀ ਕੰਮ ਜਾਂ ਨੌਕਰੀ ਵਿੱਚ ਮਨ ਨਾ ਲੱਗਣ ਦੇ ਕਰਕੇ ਆਪ ਜੀ ਨੇ ਸਾਰੀਆਂ ਨੌਕਰੀਆਂ ਨੂੰ ਛੱਡ ਦਿੱਤਾ। ਮਸਕੀਨ ਜੀ ਆਪਣੇ ਪਰਿਵਾਰ ਵਿੱਚ ਆਪਣੇ ਮਾਤਾ ਪਿਤਾ ਜੀ ਦੇ ਇਕਲੌਤੇ ਸੁਪੁੱਤਰ ਸਨ। ਇੱਕ ਦਿਨ ਪਿਤਾ ਜੀ ਦੇ ਕੜਵੇ ਬਚਨਾਂ ਦੇ ਕਰਕੇ ਉਹਨਾਂ ਦੇ ਮਨ ਨੂੰ ਅਜਿਹੀ ਠੇਸ ਲੱਗੀ ਕਿ ਉਹਨਾਂ ਨੇ ਆਪਣੇ ਘਰ ਨੂੰ ਛੱਡਣ ਦਾ ਫੈਸਲਾ ਕਰ ਲਿਆ ਅਤੇ ਰਾਤ ਦੇ ਹਨੇਰੇ ਵਿੱਚ ਆਪਣੇ ਮਾਤਾ ਪਿਤਾ ਦੇ ਚਰਨਾਂ ਨੂੰ ਮੱਥਾ ਟੇਕ ਕੇ ਉਹ ਆਪਣੇ ਘਰ ਤੋਂ ਤੁਰ ਪਏ। ਘਰ ਛੱਡਣ ਤੋਂ ਬਾਅਦ ਮਸਕੀਨ ਜੀ ਦੇ ਜੀਵਨ ਦੇ ਵਿੱਚ ਬਹੁਤ ਉਤਾਰ ਚੜਾਵ ਆਏ। ਮਸਕੀਨ ਜੀ ਨੇ ਕਈ ਗੁਰਦੁਆਰਿਆਂ ਦੇ ਵਿੱਚ ਪਨਾਹ ਲਈ ਅਤੇ ਆਪਣੇ ਦਿਨ ਕੱਟੇ। ਇਸ ਸਮੇਂ ਦੌਰਾਨ ਮਸਕੀਨ ਜੀ ਦੀ ਕਥਾ ਦੀ ਆਰੰਭਤਾ ਹੋਈ ਅਤੇ ਉਹ ਕਥਾ ਕਰਨ ਲੱਗੇ ਅਤੇ ਸੰਗਤਾਂ ਨੇ ਮਸਕੀਨ ਜੀ ਦੀ ਕਥਾ ਨੂੰ ਬਹੁਤ ਹੀ ਪਸੰਦ ਕੀਤਾ ਤੇ ਇਸ ਤਰ੍ਹਾਂ ਸੰਗਤਾਂ ਦੇ ਪਿਆਰ ਅਤੇ ਗੁਰੂ ਕਿਰਪਾ ਦੇ ਨਾਲ ਮਸਕੀਨ ਜੀ Sikh ਪੰਥ ਦੇ ਮਹਾਨ ਰਤਨ ਅਤੇ ਵਿਦਵਾਨ ਬਣ ਗਏ। ਅਤੇ ਦੂਜੇ ਪਾਸੇ ਆਚਾਰਿਆ ਰਜਨੀਸ਼ ਓਸ਼ੋ ਜੀ ਦਾ ਜਨਮ ਗਿਆਰਾਂ ਦਸੰਬਰ ਸੰਨ ਉੱਨੀ ਸੌ ਇਕੱਤੀ ਨੂੰ ਕੁਚਵਾੜਾ ਪਿੰਡ, ਜੋ ਕਿ ਭੋਪਾਲ ਸਟੇਟ ਵਿੱਚ ਅਰਥਾਤ ਮੱਧ ਪ੍ਰਦੇਸ਼ ਵਿੱਚ ਸੀ, ਉਸ ਸਮੇਂ Giani sant sing ji maskeen ਜੀ ਦੇ ਜਨਮ ਤੋਂ ਤਿੰਨ ਸਾਲ ਪਹਿਲਾਂ ਹੋਇਆ। ਮੱਧ ਪ੍ਰਦੇਸ਼ ਨੂੰ ਆਜ਼ਾਦੀ ਤੋਂ ਪਹਿਲਾਂ ਭੋਪਾਲ ਸਟੇਟ ਵੀ ਕਿਹਾ ਜਾਂਦਾ ਸੀ।
ਆਚਾਰਿਆ ਰਜਨੀਸ਼ ਜੀ ਦੇ ਬਚਪਨ ਦਾ ਨਾਮ ਚੰਦਰ ਮੋਹਨ ਜੈਨ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬੂ ਲਾਲ ਅਤੇ ਮਾਤਾ ਜੀ ਦਾ ਨਾਮ ਸਰਸਵਤੀ ਜੈਨ ਸੀ। ਰਜਨੀਸ਼ ਜੀ ਦੇ ਗਿਆਰਾਂ ਹੋਰ ਭੈਣ ਭਰਾ ਸਨ, ਜਿਨ੍ਹਾਂ ਵਿੱਚੋਂ ਓਸ਼ੋ ਸਭ ਤੋਂ ਵੱਡੇ ਸਨ ਅਤੇ ਆਚਾਰਿਆ ਰਜਨੀਸ਼ ਜੀ ਨੇ ਆਪਣਾ ਬਚਪਨ ਦਾ ਸਮਾਂ ਆਪਣੇ ਨਾਨਾ ਨਾਨੀ ਕੋਲ ਰਹਿ ਕੇ ਗੁਜ਼ਾਰਿਆ ਸੀ। ਓਸ਼ੋ ਜੀ ਦਾ ਨਾਨਾ ਨਾਨੀ ਨਾਲ ਬਹੁਤ ਹੀ ਪਿਆਰ ਸੀ, ਪਰ ਓਸ਼ੋ ਜੀ ਦੇ ਸੱਤ ਸਾਲ ਦੀ ਉਮਰ ਵਿੱਚ ਉਹਨਾਂ ਦੇ ਨਾਨਾ ਜੀ ਦੀ ਅਚਾਨਕ ਅਕਾਲ ਮ੍ਰਿਤਿੂ ਹੋ ਗਈ, ਜਿਸ ਕਾਰਨ ਉਹਨਾਂ ਨੂੰ ਬਹੁਤ ਹੀ ਗਹਿਰਾ ਸਦਮਾ ਲੱਗਿਆ। ਉਹ ਇਸ ਗਹਿਰੇ ਸਦਮੇ ਦੇ ਕਾਰਨ ਕਈ ਦਿਨ ਤੱਕ ਕਿਸੇ ਨਾਲ ਨਾ ਬੋਲੇ ਅਤੇ ਨਾ ਹੀ ਕੁਝ ਖਾਧਾ ਪੀਤਾ। ਓਸ਼ੋ ਜੀ ਨੇ ਆਪਣੀ ਇੱਕ ਸਪੀਚ ਵਿੱਚ ਇਹ ਗੱਲ ਦੱਸੀ ਕਿ ਉਹਨਾਂ ਨੇ ਉਸ ਸੱਤ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਆਪਣੇ ਸਰੀਰ ਨੂੰ ਆਪਣੀ ਆਤਮਾ ਤੋਂ ਵੱਖਰਾ ਅਨੁਭਵ ਕੀਤਾ ਸੀ, ਜਦੋਂ ਉਹ ਆਪਣੇ ਨਾਨਾ ਜੀ ਦੀ ਯਾਦ ਵਿੱਚ ਬਹੁਤ ਹੀ ਵਿਆਕੁਲ ਸਨ ਅਤੇ ਵਿਸਮਾਦ ਵਿੱਚ ਹੋ ਗਏ ਸਨ। ਓਸ਼ੋ ਜੀ ਹਮੇਸ਼ਾ ਹੀ ਪਰਮਾਤਮਾ ਦੇ ਮਿਲਾਪ ਦੀ ਪਿਆਸ ਵਿੱਚ ਵਿਆਕੁਲ ਰਹਿੰਦੇ ਸਨ, ਜਿਵੇਂ ਸੰਤ ਮਸਕੀਨ ਜੀ ਰਿਹਾ ਕਰਦੇ ਸਨ। ਅਤੇ ਓਸ਼ੋ ਜੀ ਨੇ ਅਨੇਕਾਂ ਤਰੀਕੇ ਦੀਆਂ ਧਿਆਨ ਸਾਧਨਾਵਾਂ ਕੀਤੀਆਂ ਅਤੇ ਉਹਨਾਂ ਨੇ ਦੱਸਿਆ ਕਿ ਇੱਕ ਦਿਨ ਨਿਰੰਤਰ ਧਿਆਨ ਸਾਧਨਾ ਕਰਦਿਆਂ ਕਰਦਿਆਂ ਇੱਕੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਵਿਰਾਟ ਦੇ ਦਰਸ਼ਨ ਹੋਏ, ਅਰਥਾਤ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ, ਜਿਸ ਤੋਂ ਬਾਅਦ ਉਹ ਚਾਰ ਸਾਲ ਕਿਸੇ ਨਾਲ ਵੀ ਨਾ ਬੋਲੇ। ਉਸ ਸਮੇਂ ਇੱਕ ਸਾਧੂ ਜਿਸ ਦਾ ਨਾਮ ਬਾਬਾ ਮੱਗਾ ਸੀ, ਉਸ ਸਾਧੂ ਨੇ ਓਸ਼ੋ ਜੀ ਨੂੰ ਕਿਹਾ ਕਿ ਅਗਰ ਉਹ ਇੰਜ ਹੀ ਕੁਝ ਸਾਲ ਹੋਰ ਮੌਨ ਰਹਿ ਗਏ ਤਾਂ ਉਹਨਾਂ ਦੇ ਗਲ ਦੀਆਂ ਗ੍ਰੰਥੀਆਂ ਅਰਥਾਤ ਗਲੈਂਡਸ ਬਲੋਕ ਹੋ ਜਾਣਗੇ, ਬੰਦ ਹੋ ਜਾਣਗੇ, ਜਿਸ ਕਾਰਨ ਉਹ ਕਦੀ ਵੀ ਬੋਲ ਨਾ ਸਕਣਗੇ। ਫਿਰ ਓਸ਼ੋ ਜੀ ਨੇ ਬੋਲਣਾ ਸ਼ੁਰੂ ਕੀਤਾ ਅਤੇ ਫਿਰ ਉਹ ਕੁਝ ਸਮਾਂ ਜਬਲਪੁਰ ਦੇ ਇੱਕ ਕਾਲਜ ਦੇ ਵਿੱਚ ਮਨੋਵਿਗਿਆਨ ਦੇ ਪ੍ਰੋਫੈਸਰ ਵੀ ਰਹੇ, ਜਿਸ ਤੋਂ ਬਾਅਦ ਉਹ ਪ੍ਰੋਫੈਸਰ ਪਦ ਤੋਂ ਹਟ ਕੇ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਵਿਰਾਟ ਦੀ ਹੋਂਦ ਦਾ ਅਰਥਾਤ ਪਰਮਾਤਮਾ ਦੀ ਹੋਂਦ ਦਾ ਅਨੁਭਵ ਕਰਾਉਣ ਦੇ ਲਈ ਯਤਨ ਕੀਤੇ ਅਤੇ ਆਪਣੇ ਪ੍ਰਵਚਨਾਂ ਨਾਲ ਲੋਕਾਂ ਨੂੰ, ਪੂਰੇ ਸੰਸਾਰ ਨੂੰ ਬਹੁਤ ਪ੍ਰਭਾਵਿਤ ਕੀਤਾ। ਅਤੇ ਕੁਝ ਵਿਚਾਰਾਂ ਦੇ ਕਾਰਨ ਉਹ ਬਹੁਤ ਵਿਵਾਦਾਂ ਵਿੱਚ ਵੀ ਫਸੇ ਰਹੇ ਸਨ, ਜਿਵੇਂ ਕਿ ਸੰਭੋਗ ਸੇ ਸਮਾਧੀ ਕੀ ਔਰ ਬੁੱਕ ਅਤੇ ਪ੍ਰਵਚਨ ਜਦੋਂ ਉਹਨਾਂ ਨੇ ਕੀਤੇ ਤੇ ਦੁਨੀਆ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ। ਹਾਲਾਂਕਿ ਸੰਭੋਗ ਸੇ ਸਮਾਧੀ ਕੀ ਔਰ ਵਿੱਚ ਸਿਰਫ ਇਹ ਗੱਲ ਦੱਸੀ ਗਈ ਸੀ ਕਿ ਕਿਵੇਂ ਵਿਅਕਤੀ ਆਪਣੀ ਕਾਮ ਰਸ ਨੂੰ ਰਾਮ ਰਸ ਵਿੱਚ ਬਦਲ ਕੇ ਪਰਮਾਤਮਾ ਦਾ ਰੂਪ ਹੋ ਸਕਦਾ ਹੈ, ਜੋ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਮ ਗ੍ਰੰਥ ਵਿੱਚ ਵੀ ਦੱਸਿਆ ਹੈ। ਇੱਥੋਂ ਤੱਕ ਕਿ ਸੰਤ ਸਿੰਘ ਜੀ ਮਸਕੀਨ ਜੀ ਨੇ ਵੀ ਆਪਣੀ ਇੱਕ ਸਪੀਚ ਵਿੱਚ ਇਹ ਬੋਲਿਆ ਹੈ ਕਿ ਜੋ ਦਸਮ ਗ੍ਰੰਥ ਦਾ ਵਿਰੋਧ ਕਰਦੇ ਹਨ ਉਹਨਾਂ ਦੇ ਖਿਲਾਫ ਕਿ ਅਗਰ ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਬੋਲਿਆ ਜਾ ਸਕਦਾ ਹੈ ਤੇ ਕਾਮ ਤੇ ਕਿਉਂ ਬੋਲਿਆ ਨਹੀਂ ਜਾ ਸਕਦਾ, ਜਿਸ ਕਾਰਨ ਵਿਅਕਤੀ ਇਨਸਾਨ ਤੋਂ ਹੈਵਾਨ ਬਣ ਜਾਂਦਾ ਹੈ, ਦੁਰਾਚਾਰੀ ਬਣ ਜਾਂਦਾ ਹੈ, ਉਸ ਕਾਮ ਵਾਸਨਾ ਉੱਪਰ ਕਿਉਂ ਨਹੀਂ ਬੋਲਿਆ ਜਾ ਸਕਦਾ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲਿਖਿਆ ਹੈ ਕਿ ਕਾਮ ਕੋਈ ਗਲਤ ਚੀਜ਼ ਨਹੀਂ ਹੈ, ਜੋ ਪਰਮਾਤਮਾ ਨੇ ਬਣਾਇਆ ਹੈ ਉਹ ਗਲਤ ਨਹੀਂ ਹੋ ਸਕਦਾ। ਸਿਰਫ ਗੱਲ ਇੰਨੀ ਹੈ ਕਿ ਸਾਨੂੰ ਇਸ ਕਾਮ ਨੂੰ, ਜੋ ਕਿ ਪਰਮਾਤਮਾ ਦੀ ਸ਼ਕਤੀ ਹੈ, ਰਾਮ ਵਿੱਚ ਬਦਲਣਾ ਆਉਣਾ ਚਾਹੀਦਾ ਹੈ। ਅਤੇ ਓਸ਼ੋ ਨੇ ਵੀ ਇਹੀ ਕਿਹਾ ਹੈ ਕਿ ਕਾਮ ਦੀ ਸ਼ਕਤੀ ਹੀ ਪਰਮਾਤਮਾ ਦੀ ਸ਼ਕਤੀ ਹੈ, ਅਰਥਾਤ ਕਾਮ ਹੀ ਰਾਮ ਹੈ। ਕਾਮ ਇੱਕ ਸ਼ਕਤੀ ਹੈ, ਜਦੋਂ ਤੱਕ ਹੇਠਾਂ ਨੂੰ ਵਹਿੰਦੀ ਹੈ ਮਨੁੱਖ ਸੰਸਾਰ ਵਿੱਚ ਫਸਿਆ ਰਹਿੰਦਾ ਹੈ। ਜਦੋਂ ਇਹ ਕਾਮ ਦੀ ਸ਼ਕਤੀ ਮੂਲਾਧਾਰ ਚੱਕਰ ਤੋਂ ਉੱਪਰ ਉੱਠ ਕੇ ਸਵਾਧਿਸ਼ਠਾਨ ਚੱਕਰ, ਮਨੀਪੁਰਮ ਚੱਕਰ, ਅਨਾਹਦ ਚੱਕਰ, ਕੰਠਮਾਲਾ, ਆਗਿਆ ਚੱਕਰ ਤੋਂ ਹੋ ਕੇ ਸਹਸਤਰਾਰ ਚੱਕਰ ਤੱਕ ਪਹੁੰਚ ਜਾਂਦੀ ਹੈ ਤੇ ਇਹ ਕਾਮ ਦੀ ਸ਼ਕਤੀ ਹੀ ਰਾਮ ਦਾ ਰੂਪ ਬਣ ਜਾਂਦੀ ਹੈ। ਬਸ ਗੱਲ ਸਿਰਫ ਹੈ ਇਸ ਨੂੰ ਸਮਝ ਕੇ ਇਸ ਨੂੰ ਭਗਤੀ, ਜਪ, ਤਪ ਅਤੇ ਧਿਆਨ ਸਾਧਨਾ ਨਾਲ ਉੱਪਰ ਚੁੱਕਣ ਦੀ, ਨਾ ਕਿ ਵਿਵਾਦਾਂ ਵਿੱਚ ਫਸਣ ਦੀ। ਅਗਰ ਸਾਇੰਟੀਫਿਕ ਸਿਧਾਂਤ ਦੇ ਨਾਲ ਸਮਝਿਆ ਜਾਵੇ ਤੇ ਦੁਨੀਆ ਦੇ ਮਹਾਨ ਵਿਦਵਾਨ ਅਤੇ ਸਾਇੰਟਿਸਟ ਜਿਸ ਦਾ ਨਾਮ ਅਲਬਰਟ ਆਇਨਸਟਾਈਨ ਸੀ, ਉਹਨਾਂ ਨੇ ਆਪਣਾ ਇੱਕ ਸਿਧਾਂਤ ਪੇਸ਼ ਕੀਤਾ ਹੈ ਜੋ ਕਿ ਪੜ੍ਹੇ ਹੋਏ ਵਿਅਕਤੀਆਂ ਨੂੰ ਸਮਝਣ ਵਿੱਚ ਆਸਾਨ ਹੋਵੇਗਾ ਅਤੇ ਉਹਨਾਂ ਦੇ ਪਕੜ ਵਿੱਚ ਗੱਲ ਆਵੇਗੀ। ਉਹ ਲਾ ਸੀ law of conservation of energy. ਉਸ ਅਕੋਰਡਿੰਗ ਉਹ ਕਹਿੰਦੇ ਹਨ ਕਿ ਅਲਬਰਟ ਆਇਨਸਟਾਈਨ ਦਾ ਕਹਿਣਾ ਸੀ ਕਿ energy can neither be created nor be destroyed but change in one form to another। ਮਤਲਬ ਕਿ ਨਾ ਤੇ ਕੋਈ ਸ਼ਕਤੀ ਪੈਦਾ ਹੁੰਦੀ ਹੈ ਤੇ ਨਾ ਹੀ ਕੋਈ ਸ਼ਕਤੀ ਮਰਦੀ ਹੈ, ਬਸ ਸ਼ਕਤੀ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਦੀ ਹੈ।
ਬਿਲਕੁਲ।
ਅਰਥਾਤ ਕਿ ਪਰਮਾਤਮਾ ਦੀ ਇੱਕ ਐਨਰਜੀ ਹੈ ਜੋ ਕਿ ਪਰਮਾਤਮਾ ਤੋਂ ਹੀ ਪੈਦਾ ਹੋਈ ਹੈ ਤੇ ਉਹੀ ਐਨਰਜੀ ਦੂਜੇ ਰੂਪ ਵਿੱਚ ਬਦਲ ਕੇ ਪਰਮਾਤਮਾ ਦਾ ਰੂਪ ਹੀ ਹੋ ਜਾਂਦੀ ਹੈ। ਪਰ ਦੁੱਖ ਇਸ ਗੱਲ ਦਾ ਹੈ ਕਿ ਅਸੀਂ ਜੀਵਨ ਦੇ ਗੂੜ੍ਹ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਉਸ ਉੱਪਰ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹਾਂ, ਜਿਸ ਕਾਰਨ ਓਸ਼ੋ ਉੱਪਰ ਕਈ ਵਾਰ ਹਮਲੇ ਵੀ ਹੋਏ। ਪਰ ਓਸ਼ੋ ਨੇ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੇ ਪ੍ਰਵਚਨ ਸੁਣਾ ਕੇ ਲੋਕਾਂ ਨੂੰ ਪਰਮਾਤਮਾ ਦੀ ਖੋਜ ਲਈ ਪ੍ਰੇਰਿਤ ਕੀਤਾ। ਓਸ਼ੋ ਦੇ ਜੀਵਨ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟੀਆਂ ਸਨ, ਜਿਵੇਂ ਕਿ ਉਹਨਾਂ ਦੇ ਜਨਮ ਦੇ ਸਮੇਂ ਉਹਨਾਂ ਨੇ ਜਨਮ ਤੋਂ ਬਾਅਦ ਤਿੰਨ ਦਿਨ ਤੱਕ ਕੁਝ ਵੀ ਖਾਧਾ ਪੀਤਾ ਨਾ, ਨਾ ਹੀ ਦੁੱਧ ਪੀਤਾ ਅਤੇ ਉਹਨਾਂ ਦਾ ਸੱਤ ਸੌ ਸਾਲ ਬਾਅਦ ਓਸ਼ੋ ਦੇ ਰੂਪ ਵਿੱਚ ਜਨਮ ਹੋਇਆ ਸੀ ਅਤੇ ਅਮਰੀਕਾ ਨੇ ਉਹਨਾਂ ਨੂੰ ਥੀਲੀਅਮ ਨਾਮ ਦਾ ਕਿਵੇਂ ਜ਼ਹਿਰ ਦਿੱਤਾ ਸੀ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਚਾਰਿਆ ਰਜਨੀਸ਼ ਓਸ਼ੋ ਜੀ ਦੀਆਂ ਜੀਵਨ ਵਿੱਚ ਘਟੀਆਂ ਸਾਰੀਆਂ ਘਟਨਾਵਾਂ ਨੂੰ ਤੁਹਾਡੇ ਅੱਗੇ ਵੀਡੀਓ ਦੇ ਰੂਪ ਵਿੱਚ ਪੇਸ਼ ਕਰੀਏ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਅਸੀਂ ਅਗਲੀਆਂ ਵੀਡੀਓ ਵਿੱਚ ਓਸ਼ੋ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ। ਜਦੋਂ ਆਚਾਰਿਆ ਰਜਨੀਸ਼ ਓਸ਼ੋ ਜਬਲਪੁਰ ਦੇ ਕਾਲਜ ਵਿੱਚ ਪ੍ਰੋਫੈਸਰ ਸਨ, ਉਹਨਾਂ ਦਿਨਾਂ ਵਿੱਚ ਬ੍ਰਹਮ Giani sant sing ji maskeen Jabalpur ਵਿੱਚ ਕਥਾ ਕਰਨ ਗਏ ਸਨ ਅਤੇ ਉੱਥੇ ਗੁਰਦੁਆਰੇ ਵਿੱਚ ਇਹ ਦੋਵੇਂ ਮਹਾਨ ਵਿਦਵਾਨਾਂ ਦੀ ਮੁਲਾਕਾਤ ਹੋਈ। ਇਹ ਵੀਡੀਓ ਕਾਫੀ ਲੰਬੀ ਹੋ ਜਾਣ ਦੇ ਕਾਰਨ ਇਸ ਵੀਡੀਓ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਵੀਡੀਓ ਦੇ ਦੂਜੇ ਪਾਰਟ ਵਿੱਚ ਓਸ਼ੋ ਤੇ ਮਸਕੀਨ ਜੀ ਦੀ ਵਿਲੱਖਣ ਮੁਲਾਕਾਤ ਦੀ ਗੱਲ ਕਰਾਂਗੇ।
ਜਿਸ ਵਿੱਚ ਓਸ਼ੋ ਤੇ ਮਸਕੀਨ ਜੀ ਦੇ ਮੁਲਾਕਾਤ ਨੂੰ ਵਿਸਥਾਰ ਰੂਪ ਵਿੱਚ ਦੱਸਿਆ ਜਾਵੇਗਾ ਕਿ ਜਦੋਂ ਉਹਨਾਂ ਦਾ ਮੇਲ ਹੋਇਆ ਤੇ
ਤੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਰਜਨੀਸ਼ ਓਸ਼ੋ ਉਹ ਵੀ ਇੱਕ ਬਹੁਤ ਵੱਡਾ ਗਿਆਨੀ ਸੀ, ਲੇਕਿਨ ਜਿੱਥੋਂ ਤੱਕ ਮੇਰਾ ਨੌਲੇਜ ਹੈ ਜਾਂ ਮੈਂ ਪੜ੍ਹਿਆ ਉਹਨਾਂ ਨੂੰ, ਇਹ ਹੀ ਸੀ ਕਿ ਉਹ ਹਿੰਦੂ ਧਰਮ ਦੇ ਨਾਲ ਤਅੱਲਕ ਰੱਖਦੇ ਸੀ ਤੇ ਉਹ ਅੱਲਾਹ ਪਾਕ ਦੀ ਜ਼ਾਤ ਨੂੰ ਜਾਂ ਵਾਹਿਗੁਰੂ ਨੂੰ ਨਹੀਂ ਮੰਨਦੇ। ਤੇ ਬਾਕੀ ਤੁਹਾਨੂੰ ਪਤਾ ਹੈ ਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਉਹ ਕਿੱਡੇ ਵੱਡੇ ਵਿਦਵਾਨ ਹੈ ਤੇ ਕਿੱਡੇ ਵੱਡੇ ਗਿਆਨੀ ਹੈ, ਯਾਨੀ ਕਿ ਉਹਨਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ, ਕਿਉਂਕਿ ਉਹਨਾਂ ਕੋਲ ਇਲਮ ਹੀ ਬਹੁਤ ਜ਼ਿਆਦਾ ਵੈ। ਤੇ ਫਿਰ ਵੀਰੋ ਦੇਖੋ, ਉਹ ਕਿਸੇ ਵੀ ਧਰਮ ਉੱਤੇ ਨਾ ਨੈਗੇਟਿਵ ਗੱਲ ਨਹੀਂ ਕਰਦੇ ਜਾਂ ਕੋਈ ਇੰਝ ਦੀ ਗੱਲ ਨਹੀਂ ਕਰਦੇ ਜਿਹਦੀ ਵਜ੍ਹਾ ਨਾਲ ਧਰਮਾਂ ਦੇ ਵਿੱਚ ਲੜਾਈ ਹੋਵੇ। ਉਹ ਹਮੇਸ਼ਾ ਉਹਨਾਂ ਨੇ ਖੁਸ਼ੀ ਦਾ ਦਰਸ ਦਿੱਤਾ, ਅੱਛੇ ਕੰਮਾਂ ਦਾ ਦਰਸ ਦਿੱਤਾ ਤੇ ਪਿਆਰ ਮੁਹੱਬਤ ਵਧਾਉਣ ਦਾ ਦਰਸ ਦਿੱਤਾ ਵੈ। ਉਹਨਾਂ ਨੇ ਕਦੇ ਵੀ ਧਰਮਾਂ ਨੂੰ ਪਾੜਨ ਵਾਲਾ ਕੰਮ ਨਹੀਂ ਕੀਤਾ ਕਿ ਉਹਨਾਂ ਦੀ ਸਪੀਚ ਦੀ ਵਜ੍ਹਾ ਦੇ ਨਾਲ ਦੋ ਧਰਮ ਦੇ ਜਿਹੜੇ ਬੰਦੇ ਆ ਆਪਸ 'ਚ ਲੜਨਾ ਸ਼ੁਰੂ ਹੋ ਜਾਣ। ਉਹਨਾਂ ਨੇ ਹਮੇਸ਼ਾ ਹੀ ਦਿਲਾਂ ਨੂੰ ਜੋੜਿਆ ਵੈ।
ਬਿਲਕੁਲ ਵੀਰ ਜੀ, ਦੇਖੋ ਕਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਹਿ ਲਓ ਕਿ ਇੱਕ ਬਾਦਸ਼ਾਹ ਨੇ, ਜਿਨ੍ਹਾਂ ਨੂੰ ਇਲਮ ਬੇਪਨਾਹ ਇਲਮ ਸੀਗਾ ਤੇ ਇਲਮ ਜਿਹੜਾ ਸੀ ਵੀਰ ਜੀ, ਉਹ ਆਪਣੇ ਅੱਛੇ ਅਲਫਾਜ਼ ਨਾਲ ਬਿਆਨ ਕਰਦੇ ਸੀ, ਜਿਹਦੇ ਨਾਲ ਵੀਰ ਜੀ ਲੋਕਾਂ ਦੀ ਕਹਿ ਲਓ ਕਿ ਸਲਾਹੀਅਤ ਹੁੰਦੀ ਸੀ, ਲੋਕਾਂ ਨੂੰ ਕੁਛ ਨਾ ਕੁਛ ਸਿੱਖਦੇ ਸੀਗੇ ਕਿ ਅਗਰ ਬੁਰਾਈ ਵੱਲ ਸੀਗੇ ਤੇ ਉਹ ਤੋਂ ਹਟ ਜਾਂਦੇ ਸੀਗੇ ਤੇ ਨੇਕੀ ਵੱਲ ਵੱਧਦੇ ਸੀਗੇ। ਇਹ ਚੀਜ਼ਾਂ ਵਾ ਜਿਹੜੀਆਂ ਕਿ ਸਾਨੂੰ ਇੱਕ ਅੱਛਾ ਆਲਮ ਦੀਨ ਜਿਹੜਾ ਵਾ ਉਹ ਹੀ ਦੇ ਸਕਦਾ ਵੀਰ ਜੀ। ਇੱਕ ਆਮ ਜਿਹੜਾ ਬੰਦਾ ਵਾ, ਜਿਹਦਾ ਕਿ ਵੀਰ ਜੀ ਇੱਕ ਸ਼ੋਭਾ ਹੁੰਦਾ ਵਾ ਇੱਕ ਆਪਣੇ ਆਪ ਨੂੰ ਫੇਮਸ ਹਾਸਲ ਕਰਨਾ ਜਾਂ ਕਹਿ ਲਓ ਕਿ ਸਸਤੀ ਸ਼ੋਹਰਤ ਹਾਸਲ ਕਰਨਾ, ਉਹਦਾ ਵੀਰ ਜੀ ਮਕਸਦ ਹੁੰਦਾ ਵਾ ਲਗਾਓ ਪੜਾਓ ਗੱਲਾਂ, ਜਿਹਨਾਂ ਇੰਤਸ਼ਾਰ ਫੈਲੇ ਮਜ਼ਹਬ ਦੇ ਵਿੱਚ, ਇੱਕ ਦੂਸਰੇ ਦੇ ਵਿੱਚ ਇਨਸਾਨ ਇੱਕ ਦੂਸਰੇ ਨਾਲ ਲੜਨ। ਲੇਕਿਨ ਗਿਆਨੀ ਸੰਤ ਸਿੰਘ ਮਸਕੀਨ ਜੀ ਹਮੇਸ਼ਾ ਇੱਕ ਅੱਛਾਈ ਦਾ ਹੀ ਦਰਸ ਦਿੰਦੇ ਸੀਗੇ।
ਬਿਲਕੁਲ ਵੀਰ ਜੀ, ਸੰਤ ਸਿੰਘ ਮਸਕੀਨ ਜੀ ਵਾਕਈ ਬਹੁਤ ਅੱਛੇ ਗਿਆਨੀ ਸੀ, ਬਹੁਤ ਉਹਨਾਂ ਕੋਲ ਇਲਮ ਸੀ। ਤੇ ਬਾਕੀ ਜਿਹੜੀ ਵੀਡੀਓ ਡਾਕੂਮੈਂਟਰੀ ਬਣਾਈ ਸੀ ਕਿਸੇ ਨੇ, ਬਹੁਤ ਵਧੀਆ ਵਾ, ਬਹੁਤ ਅੱਛੀ ਲੱਗੀ ਦੇਖ ਕੇ। ਬਾਕੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।
ਰੱਬ ਰਾਖਾ।